ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣਾ ਹੈ ਸ਼ਿਮਲਾ ਪਨੀਰ ਦੀ ਸਬਜ਼ੀ ਅਲੱਗ ਤਰੀਕੇ ਨਾਲ। ਦੇਖੋ, ਆਪਾਂ ਪਿਆਜ਼ ਨੂੰ ਇਸ ਤਰ੍ਹਾਂ ਕੱਟ ਲਿਆ, ਤੇਲ ਪਾ ਕੇ ਕੜਾਹੀ 'ਚ ਫਰਾਈ ਕਰਾਂਗੇ ਹਲਕਾ ਜਿਹਾ। ਇੱਧਰ ਆਪਾਂ ਸ਼ਿਮਲਾ ਮਿਰਚ ਨੂੰ ਫਰਾਈ ਕਰ ਲਿਆ ਤੇ ਫਿਰ ਆਪਾਂ ਲਿਆ ਪਨੀਰ ਤੇ ਇਹਨੂੰ ਵੀ ਆਪਾਂ ਫਰਾਈ ਕਰਾਂਗੇ। ਫਿਰ ਬਣੇ ਰਹੋ ਮੇਰੇ ਨਾਲ ਵੀਡੀਓ ਤੇ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਕਿਸ ਤਰ੍ਹਾਂ ਦੀ ਸਬਜ਼ੀ ਬਣਦੀ ਹੈ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਲਓ ਜੀ, ਪਿਆਜ਼ ਵੀ ਆਪਣੇ ਬਣ ਗਏ, ਇਹਨਾਂ ਨੂੰ ਵੀ ਆਪਾਂ ਕੱਢ ਲਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਤੇਲ ਪਾਵਾਂਗੇ ਤੇ ਪਨੀਰ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ।
ਬਸ ਇਹਨੂੰ ਵੀ ਆਪਾਂ ਹਲਕੇ ਗੈਸ ਤੇ, ਸੇਕ ਘੱਟ ਤੇ ਫਰਾਈ ਕਰਾਂਗੇ। ਲਓ ਜੀ, ਪਨੀਰ ਆਪਣਾ ਬਣ ਗਿਆ, ਆਪਾਂ ਕੱਢ ਲਿਆ। ਤੇ ਹੁਣ ਆਪਾਂ ਇੱਧਰ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਪਾਵਾਂਗੇ ਜੀਰਾ। ਜੀਰਾ ਆਪਣਾ ਭੁੱਜ ਗਿਆ ਜੀ। ਹੁਣ ਆਪਾਂ ਪਾਵਾਂਗੇ ਮਸਾਲਾ। ਮਸਾਲੇ 'ਚ ਆਪਾਂ ਉਹੀ ਪਿਆਜ਼, ਲਸਣ, ਹਰੀਆਂ ਮਿਰਚਾਂ ਤੇ ਟਮਾਟਰ, ਇਹਨਾਂ ਨੂੰ ਰਗੜ ਲਿਆ ਮਿਕਸੀ 'ਚ। ਲਓ ਜੀ, ਆਪਣਾ ਮਸਾਲਾ ਭੁੱਜ ਰਿਹਾ। ਸਬਜ਼ੀ ਦੇਖੋ ਕੋਈ ਵੀ ਹੈ, ਜੇ ਉਹਨੂੰ ਆਪਾਂ ਥੋੜ੍ਹਾ ਟਾਈਮ ਲਾ ਕੇ ਵਧੀਆ ਬਣਾਵਾਂਗੇ ਤਾਂ ਉਹ ਉਨੀ ਸਵਾਦ ਬਣੂਗੀ। ਜੇ ਆਪਾਂ ਚੀਰੀ ਵੱਢੀ ਬਣਾਈ ਤਾਂ ਉਸ ਹਿਸਾਬ ਨਾਲ ਸਵਾਦ ਬਣੂਗੀ। ਉਸ ਤੋਂ ਬਾਅਦ ਜਦੋਂ ਮਸਾਲਾ ਭੁੱਜ ਗਿਆ ਆਪਣਾ, ਫਿਰ ਆਪਾਂ ਇਹਦੇ 'ਚ ਪਾਵਾਂਗੇ ਲੂਣ, ਮਿਰਚ, ਹਲਦੀ, ਗਰਮ ਮਸਾਲਾ। ਫਿਰ ਆਪਾਂ ਸਾਰਾ ਜਦੋਂ ਭੁੱਜ ਗਿਆ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਪਾਵਾਂਗੇ। ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ ਸ਼ਿਮਲਾ ਮਿਰਚ ਤੇ ਪਨੀਰ ਦੀ। ਜਿਹੜੇ ਆਪਾਂ ਪਿਆਜ਼ ਪਾਉਂਦੇ ਆ ਇਹ ਵਾਲੇ, ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਰੋਜ਼ ਦੀਆਂ ਵੀਡੀਓ ਦੇਖਣ ਲਈ। ਬੈਲ ਆਈਕਨ ਨੂੰ ਵੀ ਔਨ ਕਰ ਲਓ। ਸਾਨੂੰ ਕਮੈਂਟ 'ਚ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਸਾਡੀਆਂ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡੇ ਚੈਨਲ ਨੂੰ ਸਪੋਰਟ ਕਰੋ। ਜੇ ਕਿਸੇ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰੋ। ਮਸਾਲਾ ਪਾ ਲਿਆ ਜੀ ਆਪਾਂ। ਆਪਾਂ ਢੱਕ ਦਾਂਗੇ ਤਾਂ ਜੋ ਹਲਦੀ ਵਗੈਰਾ ਪੱਕ ਜੇ ਆਪਣੀ। ਉਸ ਤੋਂ ਬਾਅਦ ਆਪਾਂ ਇਹਦੇ ਸਾਰੀਆਂ ਸਬਜ਼ੀਆਂ ਮਿਲਾਵਾਂਗੇ। ਫਿਰ ਤੁਹਾਨੂੰ ਦੱਸਦੇ ਹਾਂ ਲਾਸਟ ਦੇ ਵਿੱਚ ਆਪਾਂ ਕੀ ਪਾਵਾਂਗੇ।
ਲਓ ਜੀ, ਦੇਖੋ ਆਪਣਾ ਮਸਾਲਾ ਭੁੱਜ ਗਿਆ। ਇਹਨੂੰ ਆਪਾਂ ਹੋਰ ਨਹੀਂ ਉਹ ਕਰਦੇ। ਫਿਰ ਇੰਨੀ ਕੁ ਜਦੋਂ ਗ੍ਰੇਵੀ ਇਸ ਤਰ੍ਹਾਂ ਦੀ ਹੋਊਗੀ, ਟੈਕਸਚਰ ਦੀ ਇਸ ਤਰ੍ਹਾਂ, ਜਮਾਂ ਨਹੀਂ ਸੁਕਾਉਂਦੇ। ਬਸ ਇਹਦੇ ਵਿੱਚ ਹੁਣ ਆਪਾਂ ਸਾਰੀਆਂ ਜਿਹੜੀਆਂ ਆਪਾਂ ਸਬਜ਼ੀਆਂ ਫਰਾਈ ਕਰੀਆਂ, ਉਹ ਪਾ ਦਾਂਗੇ। ਦੇਖੋ ਜੀ, ਹਾਲੇ ਸਬਜ਼ੀ ਆਪਣੀ ਪੂਰੀ ਬਣੀ ਨਹੀਂ, ਪਰ ਦੇਖਣ ਨੂੰ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਕਹਿੰਦੇ ਹੁੰਦੇ ਨਾ ਵੀ ਖਾਓ ਮਨ ਭਾਉਂਦਾ, ਪਾਓ ਜੱਗ ਭਾਉਂਦਾ। ਜਿਹੜਾ ਆਪਾਂ ਨੂੰ ਅੱਖਾਂ ਨੂੰ ਸੋਹਣਾ ਲੱਗੇ, ਉਹੀ ਖਾਣਾ ਚਾਹੀਦਾ ਹੈ। ਇਹ ਆਪਾਂ ਪਾ ਲਿਆ ਪਨੀਰ। ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਆਪਾਂ ਢੱਕ ਕੇ ਪਕਾਵਾਂਗੇ ਤਾਂ ਜੋ ਜਿਹੜੇ ਮਸਾਲੇ ਆ ਉਹ ਆਪਣੀ ਸਬਜ਼ੀ ਦੇ ਵਿੱਚ ਮਿਕਸ ਹੋ ਜਾਣ। ਘੱਟ ਗੈਸ ਤੇ। ਲਓ ਜੀ, ਦੇਖੋ ਆਪਣੇ ਸਾਰੇ ਮਸਾਲੇ ਸਬਜ਼ੀ 'ਚ ਚੰਗੀ ਤਰ੍ਹਾਂ ਮਿਕਸ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ। ਤੇ ਤੁਸੀਂ ਜਿਹੜੀ, ਇਹ ਤਾਂ ਮੈਂ ਤਾਂ ਜਿਹੜੇ ਘਰ ਵਾਲੇ ਦੁੱਧ ਤੇ ਆਈ ਹੁੰਦੀ ਮਲਾਈ, ਉਹਨੂੰ ਲਿਆ। ਆਪਾਂ ਥੋੜ੍ਹਾ ਜਿਹਾ ਇਹਨੂੰ ਮਿਕਸੀ ਨਾਲ ਉਹ ਕਰ ਲਿਆ ਸੀ, ਇਹਨੂੰ ਵਿੱਚ ਪਾਵਾਂਗੇ। ਇਹ ਜਦੋਂ ਵਿੱਚ ਰਚ ਗਿਆ ਨਾ, ਪਤਾ ਹੀ ਨਹੀਂ ਲੱਗਣਾ ਵੀ ਆਪਾਂ ਮਲਾਈ ਪਾਈ ਹੈ ਕਿ ਨਹੀਂ ਪਾਈ। ਬਹੁਤ ਜ਼ਿਆਦਾ ਸਵਾਦ ਬਣ ਜਾਂਦੀ ਸਬਜ਼ੀ ਇਹਦੇ ਨਾਲ।
2 ਮਿੰਟ ਪਕਾਵਾਂਗੇ। ਚਲੋ, ਸਬਜ਼ੀ ਆਪਣੀ ਹੋ ਗਈ ਜੀ ਤਿਆਰ। 2 ਮਿੰਟ ਸੇਕ ਲਵਾਵਾਂਗੇ ਤੇ ਇਹਨੂੰ ਬੰਦ ਕਰ ਦਾਂਗੇ ਗੈਸ ਨੂੰ। ਫਿਰ ਬਣਾਵਾਂਗੇ ਰੋਟੀ। ਤੁਸੀਂ ਵੀ ਬਣਾ ਕੇ ਦੇਖੋ ਕਿਸ ਤਰ੍ਹਾਂ ਦੀ ਬਣਦੀ ਹੈ। ਸਾਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ ਜੀ।